ਅਸਲਾਮ ਵਾਲੇਕਮ ਕੀ ਹਾਲ ਚਾਲ ਸਾਰੇ ਵੀਰਾਂ ਅੱਛਾ ਨਨਕਾਨੇ ਵਾਲੇ ਆਜੋ ਇੱਕ ਆਫਰ ਲਵਾਈ ਹੈ ਤੁਹਾਡੇ ਵਾਸਤੇ ਵੀ ਯਾਰ ਕੀ ਇਹਨਾਂ ਨੇ ਸੇਲ ਤੇ ਲਾਈ ਹੈ ਸੀ ਪਹਿਲੇ ਹੀ ਅਸਲਾਮ ਵਾਲੇਕਮ ਵਾਲੇ ਮਸ਼ਾਲਾ ਦੇ ਭਾਈ ਆਪ ਸੁਣਾਇਆ ਅੱਛਾ ਤੁਹਾਡੀ ਸੇਲ ਹੋਸੇ ਮੈਂ ਸਾਰਿਆਂ ਨੂੰ ਦਿਖਾ ਦਿੱਤੀ ਸੀ ਪੂਰੇ ਨਨਕਾਨੇ ਨੇ ਦੇਖ ਲਈਏ ਵੀਡੀਓ ਕਿ ਇਹ ਹਜ਼ਾਰ ਤੋਂ ਲੈ ਕੇ 2000 ਤੱਕ ਤੁਹਾਡੇ ਕੋਲ ਰੇਟ 'ਚ ਹੈਗੇ ਬਿਲਕੁਲ ਬਿਲਕੁਲ ਅਸ ਨਹੀਂ ਲੇਕਿਨ ਸਰਦੀ ਹੈ ਤੇ ਗਰੀਬਾਂ ਲਈ ਵੀ ਕੋਈ ਕੰਮ ਕਰਨਾ ਅਸੀਂ ਬਿਲਕੁਲ ਬਿਲਕੁਲ ਅਸੀਂ ਸਪੈਸ਼ਲ ਡਿਸਕਾਊਂਟ ਕੋਈ ਹਰ ਪੀਸ ਤੇ ਕਿੰਨਾ ਦੋ ਅਸੀਂ ਸਾਰਾ ਆਵਾਮ ਵਾਸਤੇ ਨਾ ਇੱਕ ਸਪੈਸ਼ਲ ਚੀਜ਼ ਸਪੈਸ਼ਲ ਡਿਸਕਾਊਂਟ ਲੈ ਕੇ ਆਏ ਹਾਂ ਠੀਕ ਹੈ ਮੈਂ ਤੁਹਾਨੂੰ ਚੀਜ਼ ਦਿਖਾਣਾ ਹੈ ਆਓ ਜ਼ਰਾ ਅੱਗੇ ਆਪ ਚੈੱਕ ਕਰਵਾਓ ਜ਼ਰਾ ਯਾਰ ਅੱਗੇ ਆਓ ਇਹ ਚੀਜ਼ ਚੈੱਕ ਕਰੋ ਠੀਕ ਹੈ ਮੈਡੀਕੇਟਡ ਸ਼ੂਜ਼ ਪੂਰੀ ਮਾਰਕੀਟ ਦੇ ਵਿੱਚ ਇਹ ਸ਼ੂਜ਼ ਜਿਹੜਾ ਹੈ ਵਾ ਥੋੜਾ ਜ਼ਿਆਦਾ ਜ਼ਬਰਦਸਤ ਹੈ ਮੇਰੇ ਮੇਰੇ ਫੇਵਰਿਟ ਹੈ ਦਿਖਾਓ ਪੂਰੀ ਮਾਰਕੀਟ ਦੇ ਵਿੱਚ ਸਾਰ ਸ਼ੂਜ਼ 5000 ਰੁਪਏ ਦਾ 4000 5500 ਦਾ ਸੇਲ ਹੋ ਰਿਹਾ ਹੈ ਅਸੀਂ ਸਿਰਫ ਜਿਹੜੇ ਸਾਡੇ ਮਾੜੇ ਭਾਈ ਨੇ ਜਿਹੜੀ ਅੱਛੀ ਚੀਜ਼ ਪਾਣਾ ਚਾਹੁੰਦੇ ਆ ਉਹਨਾਂ ਵਾਸਤੇ ਅਸੀਂ ਇਹ ਚੀਜ਼ ਕੀਤੀ ਹੈ ਸਿਰਫ 1800 ਤੇ 500 ਦੇ ਇਹਦੇ ਵਿੱਚ ਸਾਡੇ ਕੋਲ ਸਾਰ ਡਿਜ਼ਾਈਨ ਨੇ ਇਹ ਇਹ ਚੀਜ਼ ਸੈਕ ਕਰੋ ਇਹ ਆ ਆਰਟੀਕਲ ਦੇ ਹਾਂ ਇਹ ਪੈਨ ਚ ਪਾਇਆ ਹੋਵੇ ਸਰ ਬਹੁਤ ਬਹੁਤ ਅਗਰ ਕੋਈ ਆ ਮੇਰੀ ਵੀਡੀਓ ਸੇਵ ਕਰਕੇ ਲੈ ਕੇ ਆਂਦਾ ਹੈ 1850 ਤੋਂ ਵੀ ਘੱਟ ਕਰੋਗੇ ਜਾਂ ਨਹੀਂ ਕਰੋ ਸਰ ਜਿਹੜਾ ਕੋ ਤੁਹਾਡੀ ਵੀਡੀਓ ਸੇਵ ਕਰਕੇ ਲੈ ਕੇ ਆਂਦਾ ਹੈ ਹਾਲਾਂਕਿ ਆ ਸਾਡਾ ਕੰਟਰੈਕਟ ਨਹੀਂ ਸੀ ਹਾਂ ਲੇਕਿਨ ਆ ਵੀਡੀਓ ਵਿੱਚ ਤੁਸੀਂ ਗੱਲ ਕੀਤੀ ਹੈ ਹਾਂਜੀ ਲੇਕਿਨ ਨਿਕੰਗ ਦੀ ਆਵਾਮ ਦੇ ਕੰਮ ਆਣਾ ਮੇਰਾ ਹਮੇਸ਼ਾ ਤੋਂ ਕੰਮ ਹੈ ਇਸ ਗੱਲ ਇਨਸ਼ਾਅੱਲਾ ਕੰਮ ਆਂਦੇ ਰਾ ਇਸ ਗੱਲ ਨੂੰ ਜ਼ਰੂਰ ਪੂਰਾ ਕਰਾਂਗੇ ਜਿਹੜਾ ਭਾਈ ਦੀ ਵੀਡੀਓ ਦੇਖ ਕੇ ਆਂਦਾ ਹੈ ਏ ਕਿ ਉਸ ਭਾਈ ਨੂੰ ਅਸੀਂ ਫੀ ਜੁੱਤੀ ਚੋ 100 ਤੋਂ ਲੈ ਕੇ 200 ਰੁਪਏ ਤੱਕ ਡਿਸਕਾਊਂਟ ਲਓ ਜੀ 200 ਹੋਰ ਕਟਿਆ ਗਿਆ ਜੀ ਇਨਸ਼ਾਅੱਲਾ ਤੁਹਾਨੂੰ ਮਿਲ ਜਾਏਗੀ ਸਾਡੇ ਕੋਲ ਆ ਰਿਹਾ ਰੁਪਏ ਨੇ ਚੈੱਕ ਕਰੋ ਜਿਹੜਾ 5000 ਰੁਪਏ ਦਾ ਸ਼ੂਜ਼ ਹੈ ਠੀਕ ਹੈ ਇਹ ਚੀਜ਼ ਚੈੱਕ ਕਰੋ ਐਕ ਲੈਡੀਜ਼ ਕਸਟਮਰ ਜਿਹੜੇ ਕਾਰ ਦੇ ਵਿੱਚ ਪਾਣਾ ਚਾਹੁੰਦੇ ਨੇ ਤੁਸੀਂ ਇਹ ਚੈੱਕ ਕਰੋ ਇਹਦੇ ਵਿੱਚ ਸਾਰ ਕਲਰ ਸਾਡੇ ਕੋਲ 4-5 ਕਲਰ ਨੇ ਜਿੰਨੇ ਕੋਹੋ ਕਲਰ ਮਿਲ ਜਾਣਗੇ ਇਹ ਚੈੱਕ ਕਰੋ ਲੋ ਜੀ ਸਾਡੀਆਂ ਬੀਪੀਆਂ ਪਹਰਾਂ ਵਾਸਤੇ ਇਹਨਾਂ ਲਈ ਕੀ ਆਫਰ ਹੈ ਜੀ ਸਰ ਇਹ ਕਸਟਮਰਾਂ ਵਾਸਤੇ ਸਿਰਫ 1200 ਰੁਪਏ ਦੀ 1200 ਰੁਪਏ ਮਾਰਕੀਟ 'ਚ 2000 2500 ਰੁਪਏ ਦੀ ਸੇਲ ਹੈ ਤੇ ਇਹਦੇ ਤੇ ਡਿਸਕਾਊਂਟ ਕਿੰਨਾ ਦੇਣਾ ਹੈ ਇਹ ਅਗਰ ਵੀਡੀਓ ਵੀ ਲੈ ਕੇ ਆਉਂਦਾ ਇਹ ਵੀਡੀਓ ਲੈ ਕੇ ਆਉਂਦਾ ਜਿਹੜਾ ਵੀ ਲੈ ਕੇ ਆਏਗਾ ਉਹਨੂੰ ਸਿਰਫ 1000 ਰੁਪਏ ਦੀ ਦਿਆਂਗੇ 1000 ਰੁਪਏ ਦਾ ਜੀ ਅੱਜ ਜਮਤੀਆਂ ਪਹਰਾਂ ਸਾਰੀਆਂ ਤੇਰੀਆਂ ਵੀ ਹੈਗੀਆਂ ਉਹਨਾਂ ਆ ਚੈੱਕ ਕਰੋ ਇਹ ਸ਼ੂਜ਼ ਦਾ ਕਲਰ ਦੇਖੋ ਇਹ ਚੈੱਕ ਕਰੋ ਇਹ ਚੈੱਕ ਕਰੋ ਇਹ ਸਿਰਫ 1700 ਰੁਪਏ ਦਾ ਹੈ ਠੀਕ ਹੈ ਜਿਹੜਾ ਵੀਡੀਓ ਦੇਖ ਕੇ ਆਏਗਾ ਉਹਦੇ ਵ ਲੋ ਜੀ ਨਨਕਾਣੇ ਵਾਲੇ ਹੋ ਜਾ ਕਰੋ ਸਾਡੇ ਹੁੰਦੇ ਇਨਸ਼ਾਅੱਲਾ ਲੈ ਡੀ ਸ਼ੂਜ਼ ਚੈੱਕ ਕਰੋ ਇਹ ਸਾਡੇ ਬਹੁਤ ਹੀ ਜ਼ਿਆਦਾ ਸੇਲ ਹੋ ਰਹੇ ਨੇ ਆ ਮਾਰਕੀਟ ਦੇ ਵਿੱਚ ਸੇਲ ਹੋ ਰਿਹਾ ਹਾਂ ਜੀ ਇਹ ਮਾਰਕੀਟ ਤੇ ਸੇਲ ਹੋ ਰਿਹਾ ਜੀ 2500 ਰੁਪਏ ਦਾ 2000 ਰੁਪਏ ਦਾ ਅਸੀਂ ਸਿਰਫ 1500 ਦਾ ਦੇ ਰਹੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹ 1400 ਰੁਪਏ ਦਾ ਸ਼ੂ ਲੋ ਜੀ 1400 ਰੁਪਏ ਦਾ ਹੈ ਵੀ ਠੀਕ ਹੈ ਇਹ ਆਵਾਮ ਵਾਸਤੇ ਸਿਰਫ ਆਫਰ ਹੈ ਠੀਕ ਹੈ ਇਹ ਜਿਹੜਾ ਹੈ ਵਾ ਤੁਸੀਂ ਕਿੰਨੇ ਦਿਨ ਲਈ ਆਫਰ ਹੈ ਐ ਸਮਝ ਲਓ ਕਿ ਜਿਹੜਾ ਕੋ 15 ਕ ਦਿਨ ਐ ਤੁਹਾਨੂੰ ਤੁਹਾਡੇ ਵਾਸਤੇ ਸਿਰਫ ਤੁਹਾਡੇ ਵਾਸਤੇ ਪੂਰੇ ਮਹੀਨੇ ਵਾਸਤੇ ਆਫਰ ਹੈ ਪੂਰੇ ਮਹੀਨੇ ਵਾਸਤੇ ਆਫਰ ਇਹਨਾਂ ਕਾਨੇ ਦੀ ਆਵਾਮ ਵਾਸਤੇ ਕਿ 200 ਰੁਪਏ ਸਪੈਸ਼ਲ ਡਿਸਕਾਊਂਟ ਵੀ ਹੋਏਗਾ ਅਗਰ 1500 ਵਾਲਾ ਸ਼ੂਜ਼ ਹੈ ਵੀਡੀਓ ਸੇਵ ਕਰਕੇ ਲੈ ਆਣਾ ਉਹ ਤੁਹਾਨੂੰ 1300 ਚ ਮਿਲੇਗਾ ਇਨਸ਼ਾਅੱਲਾ ਤੇ ਬਾਕੀ ਲਵ ਯੂ ਸਾਰੇ ਭਰਾਵਾਂ